ਵੈਲਵਟ ਦਾ ਸੂਟ ਆ ਗਿਆ ਪੂਰਾ ਆਲ ਓਵਰ। ਭਾਜੀ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਪੰਜ ਸੌ, ਸਾਢੇ ਪੰਜ ਸੌ, ਸੂਟ ਦੇਣਾ ਸਿਰਫ ਤੇ ਸਿਰਫ ਦੋ ਸੌ ਰੁਪਏ ਚ।
ਨਾ ਹਜ਼ਾਰ ਤੇ ਨਾ ਅੱਠ ਸੌ, ਆ ਵੀ ਲੈ ਜਾਓ ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਕੱਢੀ ਹੋਈ ਚੁੰਨੀ ਦੇ ਨਾਲ ਸੂਟ ਕਾਟਨ ਦਾ, ਬਾਜ਼ਾਰ 'ਚ ਰੇਟ ਘੱਟ ਤੋਂ ਘੱਟ ਭਾਜੀ ਚੌਦਾਂ ਸੌ, ਪੰਦਰਾਂ ਸੌ, ਸੂਟ ਦੇਣਾ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ ਦੀ ਰੇਂਜ।
ਜਿਹੜੇ ਬਾਜ਼ਾਰਾਂ 'ਚ ਮਿਲਦੇ ਪੰਦਰਾਂ ਪੰਦਰਾਂ ਸੌ ਦੇ ਸੂਟ, ਲੈ ਜਾਓ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ 'ਚ। ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਸਾਰੀਆਂ ਹੀ ਖੁਸ਼ ਕਰ ਦੇਣੀਆਂ। ਜਿਹੜੇ ਬਾਜ਼ਾਰਾਂ 'ਚ ਸੋਲਾਂ ਸੌ, ਸਤਾਰਾਂ ਸੌ, ਪਰ ਇੱਥੇ ਸਾਢੇ ਛੇ ਸੌ। ਲਓ ਜੀ, ਸਾਡੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ ਉਹਨਾਂ ਨੂੰ ਆਹ ਵਾਲਾ ਸੂਟ ਬਿਲਕੁਲ ਫ੍ਰੀ ਦੇਣਾ। ਵੀ ਲੈਣਾ ਦਾਜ ਦਾ ਕੱਪੜਾ ਤੇ ਚੁੱਪ ਕਰਕੇ ਸਾਡੇ ਕੋਲ ਆ ਜਾਓ, ਫਾਇਦੇ ਵੱਡੇ ਕਰਨੇ ਆ। ਇੱਕ ਲੱਖ ਦਾ ਕੱਪੜਾ ਪੈਂਤੀ ਹਜ਼ਾਰ 'ਚ ਦੇ ਦਿਆਂਗੇ।
ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਭਾਜੀ ਪੱਚੀ ਸੌ, ਤਿੰਨ ਹਜ਼ਾਰ ਦਾ, ਸੂਟ ਦੇਣਾ ਸਿਰਫ ਤੇ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਆ
ਦੇਖੋ, ਵੈਡਿੰਗ ਸੂਟ ਆ ਗਿਆ, ਬਾਜ਼ਾਰ 'ਚ ਘੱਟ ਤੋਂ ਘੱਟ ਸੂਟ ਇਹ ਤਿੰਨ ਹਜ਼ਾਰ, ਚਾਰ ਹਜ਼ਾਰ ਦਾ, ਸੂਟ ਦੇਵਾਂਗੇ ਸਿਰਫ ਤੇ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਦੀ।
ਆ ਲਓ ਜੀ, ਤਿੰਨ ਹਜ਼ਾਰ ਵਾਲਾ ਸੂਟ ਚੱਕੋ ਤੇਰਾਂ ਸੌ ਪਚਾਨਵੇਂ। ਦਸ ਹਜ਼ਾਰ ਦੀ ਸ਼ਾਪਿੰਗ ਕਰਨ ਵਾਲੇ ਨੂੰ ਅਟੈਚੀ ਬਿਲਕੁਲ ਫ੍ਰੀ ਦੇਵਾਂਗੇ। ਤੁਸੀਂ ਪੰਦਰਾਂ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਆ, ਆਹ ਡਿਨਰ ਸੈੱਟ ਇਹ ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ। ਚੱਕੋ ਜੀ, ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਰੇਟ ਕਰਦੇ ਆ। ਚੱਕੋ ਜੀ, ਚੌਵੀ ਪਚਾਨਵੇਂ, ਚੌਵੀ ਪਚਾਨਵੇਂ, ਚੌਵੀ ਪਚਾਨਵੇਂ। ਰੰਗ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਵਰਗੇ ਸੂਟ ਦੇ ਰਹੇ ਆ। ਡਿਜ਼ਾਈਨ ਸੈੱਟ ਕਰੋ, ਡਿਜ਼ਾਈਨ ਚੈੱਕ ਕਰੋ, ਟੌਪ ਟੌਪ ਦੀਆਂ ਚੀਜ਼ਾਂ। ਇਹਦੇ ਆ ਦੇਖੋ, ਇਦਾਂ ਦੀਆਂ ਵੈਰਾਈਟੀਆਂ ਵੀ ਸਾਡੇ ਕੋਲ ਆ ਗਈਆਂ। ਕੋਈ ਛੇ ਛੇ ਹਜ਼ਾਰ ਨਹੀਂ ਲੈਣਾ, ਕੋਈ ਸੱਤ ਸੱਤ ਹਜ਼ਾਰ ਨਹੀਂ ਲੈਣਾ। ਚੱਕ ਲਓ ਉਨੱਤੀ ਸੌ ਪਚਾਨਵੇਂ। ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਵੇਟ ਦਾ ਕੱਪੜਾ ਲੈਣਾ, ਤੁਸੀਂ ਦੁਕਾਨਾਂ ਚਲਾ ਰਹੇ ਹੋ, ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਲੈਣਾ ਲੋਹੜੀ ਦੇ ਤਿਉਹਾਰ ਤੇ ਕੱਪੜਾ, ਛੇਤੀ ਛੇਤੀ ਪਹੁੰਚੋ, ਬਹੁਤ ਵੱਡੇ ਫਾਇਦੇ ਆ। ਲਓ ਜੀ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ Bajaj Fashion ਨੇ ਕਰਤੇ। ਜਿਹੜੇ ਬਾਜ਼ਾਰਾਂ 'ਚ ਮਿਲਦੇ ਪੰਦਰਾਂ ਪੰਦਰਾਂ ਸੌ ਦੇ ਸੂਟ, ਲੈ ਜਾਓ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ 'ਚ।
ਮਹਾਰਾਜ, ਆਹ ਦੇਖੋ, ਵਿਆਹਾਂ ਸ਼ਾਦੀਆਂ ਵਾਲੇ ਸੂਟ ਲੈਣ ਦੇਣ ਚ ਆਪ ਪਾਉਣ ਵਾਸਤੇ ਬਾਜ਼ਾਰ 'ਚ ਲੈਂਦੇ ਆ ਗਾਹਕ ਘੱਟ ਤੋਂ ਘੱਟ ਭਾਜੀ ਹਜ਼ਾਰ ਹਜ਼ਾਰ, ਨੌ ਨੌ ਸੌ ਰੁਪਏ ਚ। ਭਾਜੀ ਸੂਟ ਲਿਓ ਸਿਰਫ ਤੇ ਆ ਕੇ ਸਾਢੇ ਤਿੰਨ ਤਿੰਨ ਸੌ ਰੁਪਏ ਚ, ਜਿੰਨੇ ਮਰਜ਼ੀ ਡਿਜ਼ਾਈਨ।
ਲਓ ਜੀ, ਹੁਣ ਨਾ ਹਜ਼ਾਰ, ਨਾ ਨੌ ਸੌ, ਨਾ ਹਜ਼ਾਰ ਤੇ ਨਾ ਅੱਠ ਸੌ, ਆ ਵੀ ਲੈ ਜਾਓ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਡਿਜ਼ਾਈਨ ਬਹੁਤ ਆ, ਪ੍ਰਿੰਟ ਬਹੁਤ ਆ ਤੇ ਰੰਗ ਵੀ ਕਾਫੀ ਆ।
ਮਹਾਰਾਜ, ਚੁੰਨੀਆਂ ਵੀ ਦੇਖੋ, ਚੁੰਨੀਆਂ ਵੀ ਪੂਰੀਆਂ ਭਾਰੀਆਂ। ਬਾਜ਼ਾਰ ਦਾ ਰੇਟ ਘੱਟ ਤੋਂ ਘੱਟ ਨੌ ਸੌ, ਹਜ਼ਾਰ, ਸਿਰਫ ਤੇ ਸਿਰਫ ਸਾਢੇ ਤਿੰਨ ਤਿੰਨ ਸੌ ਰੁਪਏ। ਰੰਗ ਤੇ ਡਿਜ਼ਾਈਨ ਜਿੰਨੇ ਮਰਜ਼ੀ।
ਦੇਖੋ ਜੀ, ਡਿਜ਼ਾਈਨਰ ਦੁਪੱਟੇ ਆ ਗਏ, ਹੈਵੀ ਸੂਟ ਆ ਗਏ, ਰੰਗ ਸੋਹਣੇ ਸੋਹਣੇ ਆ। ਦੇਖੋ ਕਢਾਈਆਂ ਕੱਢੀਆਂ, ਡਿਜ਼ਾਈਨ ਬਣੇ ਹੋਏ। ਕੋਈ ਹਜ਼ਾਰ ਨਹੀਂ ਲੈਣਾ, ਕੋਈ ਨੌ ਸੌ ਨਹੀਂ ਲੈਣਾ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ
ਮਹਾਰਾਜ, ਰੰਗ ਦੇਖੋ, ਆ ਦੇਖੋ, ਫਿੱਕੇ ਲੈਣੇ ਆ ਫਿੱਕੇ ਮਿਲ ਜਾਣਗੇ, ਗੂੜੇ ਲੈਣੇ ਆ ਗੂੜੇ ਮਿਲ ਜਾਣਗੇ।
ਜੀ।
ਇਸ ਤੋਂ ਬਾਅਦ ਆ ਦੇਖੋ, ਵੈਲਵਟ ਦਾ ਸੂਟ ਆ ਗਿਆ ਪੂਰਾ ਆਲ ਓਵਰ। ਭਾਜੀ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਪੰਜ ਸੌ, ਸਾਢੇ ਪੰਜ ਸੌ, ਸੂਟ ਦੇਣਾ ਸਿਰਫ ਤੇ ਸਿਰਫ ਦੋ ਸੌ ਰੁਪਏ ਚ।
ਬਾਈ ਦੋ ਸੌ ਰੁਪਏ ਚ ਫੁੱਲ ਸੂਟ।
ਦੋ ਸੌ ਰੁਪਏ ਦੇ ਵਿੱਚ ਮਹਾਰਾਜ, ਫੁੱਲ ਸੂਟ ਦੋ ਸੌ ਰੁਪਏ ਦੇ ਵਿੱਚ।
ਆ ਲਓ ਜੀ, ਜਿਹੜੇ ਬਾਜ਼ਾਰ 'ਚ ਅੱਠ ਅੱਠ ਸੌ, ਹਜ਼ਾਰ ਆ, ਚੱਕ ਲਓ ਜੀ, ਸ਼ਨੀਲ ਦੇ ਸੂਟ ਕਰਤੇ ਦੋ ਸੌ, ਦੋ ਸੌ, ਦੋ ਸੌ।
ਰੰਗ ਇਹਦੇ ਵਿੱਚ ਬਹੁਤ ਸੋਹਣੇ ਆ, ਪ੍ਰਿੰਟ ਇਹਦੇ ਵਿੱਚ ਬਹੁਤ ਸੋਹਣੇ ਆ। ਚਾਹੇ ਇਹਦਾ ਟੌਪ ਬਣਾ ਲਿਓ, ਭਾਵੇਂ ਨਾਈਟ ਸੂਟ ਬਣਾ ਲਿਓ, ਭਾਵੇਂ ਸੂਟ ਬਣਾ ਲਿਓ, ਗਾਰੰਟੀ ਦੇ ਨਾਲ ਰੇਟ ਦੇਤਾ ਦੋ ਸੌ ਰੁਪਏ ਚ ਲੈ ਜਾਓ। ਜਿਨ੍ਹਾਂ ਦੀਆਂ ਦੁਕਾਨਾਂ ਆ, ਦੁਕਾਨਦਾਰਾਂ ਨੂੰ ਅਪੀਲ ਆ ਵੀ ਦੁਕਾਨਦਾਰ ਬਹੁਤ ਵੱਡੇ ਪੱਧਰ ਤੇ ਫਾਇਦੇ ਲੈ ਰਹੇ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਆ ਜਾਓ। ਲੋਕ ਵੀਹ ਵੀਹ ਹਜ਼ਾਰ ਰੁਪਇਆ ਲਾ ਕੇ ਕੰਮ ਕਰ ਰਹੇ ਨੇ, ਚਾਲੀ ਚਾਲੀ ਹਜ਼ਾਰ ਰੁਪਇਆ ਮਹੀਨੇ ਦਾ ਕਮਾ ਰਹੇ ਆ। ਆ ਕੇ ਫਾਇਦਾ ਲੈ ਜਾਓ। ਦਾਜ ਬੜੀ ਦਾ ਕੱਪੜਾ ਜਿਹਨੇ ਲੈਣਾ, ਉਹਨਾਂ ਦਾ ਵੀ ਬਹੁਤ ਸਾਰਾ ਫਾਇਦਾ ਕਰਨਾ।
ਮਹਾਰਾਜ ਆਹ ਦੇਖੋ, ਪੂਰਾ ਵਧੀਆ ਸੂਟ ਆ ਗਿਆ, ਨਾਲ ਆ ਗਈ ਪੂਰੀ ਵਧੀਆ ਚੁੰਨੀ। ਬਾਜ਼ਾਰ ਦਾ ਰੇਟ ਘੱਟ ਤੋਂ ਘੱਟ ਤੇਰਾਂ ਸੌ ਚੌਦਾਂ ਸੌ, ਸੂਟ ਦੇਣਾ ਸਿਰਫ ਤੇ ਸਿਰਫ ਛੇ ਸੌ ਰੁਪਏ ਦੀ ਰੇਂਜ।
ਲਓ ਜੀ, ਬਜ਼ੁਰਗਾਂ ਵਾਲੇ, ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਸਾਰੀਆਂ ਹੀ ਖੁਸ਼ ਕਰ ਦੇਣੀਆਂ। ਜਿਹੜੇ ਬਾਜ਼ਾਰਾਂ 'ਚ ਸੋਲਾਂ ਸੌ, ਸਤਾਰਾਂ ਸੌ, ਪਰ ਇੱਥੇ ਸਾਢੇ ਛੇ ਸੌ, ਆ ਵੀ ਸਾਢੇ ਛੇ ਸੌ, ਆ ਵੀ ਸਾਢੇ ਛੇ ਸੌ। ਰੰਗ ਇਹਦੇ ਵਿੱਚ ਬਹੁਤ ਸੋਹਣੇ ਆ, ਬਜ਼ੁਰਗਾਂ ਲਈ ਵੀ ਬਹੁਤ ਸੋਹਣੀ ਵੈਰਾਈਟੀ।
ਮਹਾਰਾਜ ਆਹ ਦੇਖੋ, ਕੱਢੀਆਂ ਚੁੰਨੀਆਂ ਦੇ ਨਾਲ ਸੂਟ, ਕੱਢੀ ਹੋਈ ਚੁੰਨੀ ਦੇ ਨਾਲ ਸੂਟ ਕਾਟਨ ਦਾ। ਬਾਜ਼ਾਰ 'ਚ ਰੇਟ ਘੱਟ ਤੋਂ ਘੱਟ ਭਾਜੀ ਚੌਦਾਂ ਸੌ ਪੰਦਰਾਂ ਸੌ, ਸੂਟ ਦੇਣਾ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ ਦੀ ਰੇਂਜ।
ਸਾਢੇ ਚਾਰ ਸੌ ਦਾ ਸੂਟ ਦਵਾਂਗੇ, ਰੰਗ ਦਵਾਂਗੇ ਮਿੱਠੇ ਮਿੱਠੇ, ਜਿਹੜਾ ਮਰਜ਼ੀ ਰੰਗ ਚੱਕ ਲਓ ਜੀ ਸਾਢੇ ਚਾਰ ਸੌ ਦੇ ਵਿੱਚ।
ਮਹਾਰਾਜ ਕੱਪੜਾ ਆ ਗਿਆ ਗੀਜ਼ਾ ਕਾਟਨ ਦਾ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਚੌਦਾਂ ਸੌ ਪੰਦਰਾਂ ਸੌ, ਸੂਟ ਦੇਣਾ ਸਿਰਫ ਤੇ ਸਿਰਫ ਅੱਠ ਸੌ ਤੇ ਤੀਹ ਰੁਪਏ ਦੀ ਰੇਂਜ।
ਬਾਈ ਜੀ, ਤੁਸੀਂ ਹੋਲਸੇਲ ਰੇਟ ਤੇ ਕੱਪੜਾ ਦੇ ਰਹੇ ਹੋ, ਕੋਈ ਦੁਕਾਨਦਾਰ ਆ ਜਾਵੇ, ਕੋਈ ਰੀਸੇਲਰ ਆ ਜਾਵੇ, ਸੈੱਟ ਬਾਈ ਸੈੱਟ ਕਿ ਭਾਵੇਂ ਸਿੰਗਲ ਸਿੰਗਲ ਵੀ ਲੈ ਜਾਓ।
ਜਿਵੇਂ ਮਰਜ਼ੀ ਲੈ ਸਕਦਾ ਭਾਜੀ, ਦੁਕਾਨਦਾਰਾਂ ਵਾਸਤੇ ਸਪੈਸ਼ਲ ਆਫਰ ਹੈ, ਜਿਵੇਂ ਮਰਜ਼ੀ ਮਾਲ ਲੈ ਕੇ ਜਾਣ, ਇੱਥੋਂ ਸਾਰੀ ਵੈਰਾਈਟੀ A to Z ਮਿਲਣੀ ਹੈ। ਆਹ ਦੇਖੋ ਮਸ਼ਲੀਨ ਦਾ ਸੂਟ, ਬਾਜ਼ਾਰ 'ਚ ਕੋਈ ਚੌਦਾਂ ਪੰਦਰਾਂ ਸੌ ਲਾਉਣ ਦੀ ਲੋੜ ਨਹੀਂ, ਅੱਠ ਸੌ ਤੇ ਪਚਾਨਵੇਂ ਰੁਪਏ 'ਚ ਲਓ। ਡਿਜ਼ਾਈਨ ਤੇ ਰੰਗ।
ਦੇਖੋ ਜੀ, ਅੱਠ ਸੌ ਪਚਾਨਵੇਂ ਦਾ ਸੂਟ ਆ, ਰੰਗ ਬੜੇ ਪਿਆਰੇ ਪਿਆਰੇ ਆ। ਦੇਖੋ ਗਲਾ ਦੇਖੋ, ਘੇਰਾ ਦੇਖੋ, ਆ ਦੇਖੋ ਤੁਸੀਂ ਬਾਟਮ ਦੇ ਉੱਤੇ ਕੰਮ। ਮਤਲਬ ਅੱਠ ਸੌ ਪਚਾਨਵੇਂ ਚ ਕਿਸੇ ਨੇ ਦੇਣਾ ਨਹੀਂ, ਅਠਾਰਾਂ ਸੌ ਪਚਾਨਵੇਂ ਵਾਲਾ ਸੂਟ ਅੱਠ ਸੌ ਪਚਾਨਵੇਂ ਚ। ਇੱਕ ਸੂਟ ਪਿੱਛੇ ਹਜ਼ਾਰ ਰੁਪਏ ਦਾ ਫਾਇਦਾ ਤੁਹਾਡਾ ਕਰਤਾ ਜੀ।
ਭਾਜੀ ਗਿਆਰਾਂ ਸੂਟਾਂ ਦੇ ਲੱਕੀ ਡਰਾਅ ਨਿਕਲਨੇ, ਜਿਹੜੇ ਵੀ ਗਾਹਕ ਨੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕੀਤਾ।
ਹੂੰ
ਸੂਟ ਚੈੱਕ ਕਰੋ, ਬਾਜ਼ਾਰ 'ਚ ਸੂਟ ਹੈ ਘੱਟ ਤੋਂ ਘੱਟ ਅਠਾਰਾਂ ਸੌ ਦੋ ਹਜ਼ਾਰ ਰੁਪਏ ਦਾ, ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ 'ਚ।
ਲਓ ਜੀ, ਸਾਡੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ ਉਹਨਾਂ ਨੂੰ ਆਹ ਵਾਲਾ ਸੂਟ ਬਿਲਕੁਲ ਫ੍ਰੀ ਦੇਣਾ। ਮਤਲਬ ਫਾਇਦੇ ਬਹੁਤ ਵੱਡੇ ਕਰ ਦੇਣੇ ਆ, ਚੈਲੰਜ ਦੇ ਨਾਲ ਕਹਿ ਰਹੇ ਆ। ਇੱਕ ਤਾਂ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਕੱਪੜਾ ਦੇ ਰਹੇ ਆ, ਵੈਰਾਈਟੀ ਸਾਰੀ ਠੋਕ ਕੇ ਦੇ ਰਹੇ ਆ। ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰਨੀ ਦਸ ਹਜ਼ਾਰ ਰੁਪਏ ਦੀ, ਦਸ ਹਜ਼ਾਰ ਦੀ ਸ਼ਾਪਿੰਗ ਕਰਨ ਵਾਲੇ ਨੂੰ ਅਟੈਚੀ ਬਿਲਕੁਲ ਫ੍ਰੀ ਦੇਵਾਂਗੇ। ਤੁਸੀਂ ਪੰਦਰਾਂ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਆ, ਆਹ ਡਿਨਰ ਸੈੱਟ ਇਹ ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ। ਮਤਲਬ ਜਿੰਨੀ ਸ਼ਾਪਿੰਗ ਕਰ ਲਓ ਉਨੇ ਗਿਫਟ ਫ੍ਰੀ। ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦੇ ਪੰਜ ਅਟੈਚੀ ਦੇਵਾਂਗੇ ਤੁਹਾਨੂੰ। ਮਤਲਬ ਹਰ ਪੱਖੋਂ ਫਾਇਦਾ। ਤੁਸੀਂ ਲੈਣਾ ਵਿਆਹ,
ਮਹਾਰਾਜ ਆਹ ਦੇਖੋ ਵੈਡਿੰਗ ਸੂਟ ਆ ਗਿਆ, ਬਾਜ਼ਾਰ 'ਚ ਘੱਟ ਤੋਂ ਘੱਟ ਸੂਟ ਇਹ ਤਿੰਨ ਹਜ਼ਾਰ ਚਾਰ ਹਜ਼ਾਰ ਦਾ, ਸੂਟ ਦੇਵਾਂਗੇ ਸਿਰਫ ਤੇ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਦੇਖੋ ਜੀ, ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕੱਪੜਾ, ਤੁਸੀਂ ਲੈਣਾ ਦਾਜ ਦਾ ਕੱਪੜਾ ਤੇ ਚੁੱਪ ਕਰਕੇ ਸਾਡੇ ਕੋਲ ਆ ਜਾਓ, ਫਾਇਦੇ ਵੱਡੇ ਕਰਨੇ ਆ। ਇੱਕ ਲੱਖ ਦਾ ਕੱਪੜਾ ਪੈਂਤੀ ਹਜ਼ਾਰ ਚ ਦੇ ਦਿਆਂਗੇ। ਬਹੁਤ ਸੋਹਣੀ ਸੋਹਣੀ ਵੈਰਾਈਟੀ। ਇਸ ਵੇਲੇ ਮਾਲਵੇ ਦੇ ਵਿੱਚ ਸਭ ਤੋਂ ਵੱਡਾ ਸਟੋਰ, ਸਭ ਤੋਂ ਸਸਤਾ ਸਟੋਰ, ਹਾਈ ਪ੍ਰਾਈਸ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਹਾਂ, ਫਾਇਦੇ ਤੁਹਾਡੇ ਕਰ ਰਹੇ ਹਾਂ ਬਹੁਤ ਵੱਡੇ। ਲੁਧਿਆਣੇ ਜਾਣ ਦੀ ਲੋੜ ਨਹੀਂ, ਬਠਿੰਡੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ, ਸਿੱਧੇ ਮੌੜ ਮੰਡੀ ਆ ਜਾਓ। ਦੇਖੋ ਟੌਪ ਟੌਪ ਦੀਆਂ ਚੀਜ਼ਾਂ ਦੇ ਰਹੇ ਆ।
ਆਹ ਦੇਖੋ ਜੀ, ਪਿਓਰ ਪਾੜਾ ਸਿਲਕ ਦਾ ਸੂਟ, ਥੱਲੇ ਤੋਂ ਲੈ ਕੇ ਉੱਤੇ ਤੱਕ ਕਢਾਈ ਦਿਖਾ ਦਿਓ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਭਾਜੀ ਪੱਚੀ ਸੌ ਤਿੰਨ ਹਜ਼ਾਰ ਦਾ ਸੂਟ ਦੇਣਾ ਸਿਰਫ ਤੇ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ 'ਚ।
ਆਹ ਲਓ ਜੀ, ਤਿੰਨ ਹਜ਼ਾਰ ਵਾਲਾ ਸੂਟ ਚੱਕੋ, ਤੇਰਾਂ ਸੌ ਪਚਾਨਵੇਂ ਚ ਕਰਤਾ, ਤੇਰਾਂ ਸੌ ਪਚਾਨਵੇਂ ਚ ਤਿੰਨ ਹਜ਼ਾਰ ਵਾਲਾ ਸੂਟ।
ਭਾਜੀ ਰੰਗਾਂ ਤੇ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਆਹ ਦੇਖੋ ਡਿਜ਼ਾਈਨ ਜਿਹੇ ਜਿਹਾ ਮਰਜ਼ੀ ਲੈ ਲਓ, ਰੰਗ ਵੀ ਜਿਹੇ ਜਿਹਾ ਮਰਜ਼ੀ ਲੈ ਲਓ ਤੁਸੀਂ।
ਸੋ ਲਓ ਜੀ, ਸਾਡੇ ਕੋਲ ਦੋ ਸੌ ਰੁਪਏ ਦਾ ਸੂਟ ਸ਼ੁਰੂ ਹੈਗਾ, ਉਦੋਂ ਉੱਪਰਲੀ ਵੈਰਾਈਟੀ ਜਿਹੜੀ ਤੁਸੀਂ ਲੈਣੀ ਲੈ ਜਾਓ ਆ ਕੇ। ਬਹੁਤ ਵੱਡੇ ਫਾਇਦੇ ਕਰ ਰਹੇ ਆ, ਸਸਤਾ ਕੱਪੜਾ ਦੇ ਰਹੇ ਆ, ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਅਟੈਚੀ ਫ੍ਰੀ ਦੇ ਰਹੇ ਆ।
ਭਾਜੀ ਇਹ ਸਿਰਫ ਤੇ ਸਿਰਫ ਪੰਜ ਦਿਨਾਂ ਦੀ ਭਾਰੀ ਸੇਲ ਹੈ ਭਾਜੀ, ਦਸ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਜਿਹੜੀ ਮਰਜ਼ੀ ਚੀਜ਼ ਆਓ ਤੇ ਉਹਦਾ ਵੱਧ ਤੋਂ ਵੱਧ ਫਾਇਦਾ ਕਰਕੇ। ਆਹ ਚੀਜ਼ ਦੇਖੋ ਭਾਜੀ, ਟੈਬੀ ਦਾ ਸੂਟ ਆ ਗਿਆ, ਥੱਲੇ ਤੋਂ ਲੈ ਕੇ ਉੱਤੇ ਤੱਕ ਕਢਾਈ। ਬਾਜ਼ਾਰ 'ਚ ਅਠਾਈ ਸੌ ਤਿੰਨ ਹਜ਼ਾਰ ਦਾ ਭਾਜੀ ਸੂਟ ਦੇਵਾਂਗੇ ਨੌ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ 'ਚ।
ਲਓ ਜੀ, ਬਹੁਤ ਵੱਡੀ ਸੇਲ ਲੱਗ ਗਈ ਆ ਪੰਜ ਦਿਨਾਂ ਲਈ। ਪੰਜ ਦਿਨਾਂ ਦੇ ਅੰਦਰ ਅੰਦਰ ਆ ਜਾਓ। ਇੱਕ ਤਾਂ ਬਾਜ਼ਾਰ ਨਾਲੋਂ ਸਸਤਾ ਕੱਪੜਾ ਲੈ ਜਾਓ, ਨਾਲ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਅਟੈਚੀ ਫ੍ਰੀ ਲੈ ਜਾਓ, ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰਦੇ ਡਿਨਰ ਸੈੱਟ ਫ੍ਰੀ ਲੈ ਜਾਓ। ਪੰਜ ਦਿਨਾਂ ਤੁਹਾਡੇ ਕੋਲ, ਪੰਜ ਦਿਨਾਂ ਤੋਂ ਬਾਅਦ ਇਹ ਫਾਇਦੇ ਨਹੀਂ ਹੋਣੇ, ਛੇਤੀ ਛੇਤੀ ਆ ਜਾਓ।
ਮਹਾਰਾਜ ਆਹ ਦੇਖੋ ਬੁਟੀਕਾਂ ਵਾਲੇ ਪੀਸ ਵੀ ਆ ਗਏ ਜਿਹੜੇ ਬਾਜ਼ਾਰ 'ਚ ਅੱਠ ਅੱਠ ਦਸ ਦਸ ਹਜ਼ਾਰ ਰੁਪਏ ਦੇ ਵਿਕਦੇ ਆ। ਥੱਲੋਂ ਕਢਾਈ ਦਿਖਾਓ ਕਿੰਨੀ ਸੋਬਰ ਹੈ। ਭਾਜੀ ਸੂਟ ਦੇਣਾ ਇਹ ਸਿਰਫ ਤੇ ਸਿਰਫ ਚੌਵੀ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ 'ਚ।
ਲਓ ਜੀ, ਜਿਹੜੇ ਬਾਰਾਂ ਬਾਰਾਂ ਹਜ਼ਾਰ ਤੇਰਾਂ ਤੇਰਾਂ ਹਜ਼ਾਰ ਦੇ ਸੂਟ ਡੰਮੀਆਂ ਤੇ ਲਾ ਕੇ ਲਾਈਟਾਂ ਮਾਰ ਕੇ, ਪਰ ਇੱਥੇ ਕੋਈ ਬਾਰਾਂ ਹਜ਼ਾਰ ਨਹੀਂ, ਕੋਈ ਚੌਦਾਂ ਹਜ਼ਾਰ ਨਹੀਂ। ਚੱਕੋ ਜੀ ਚੌਵੀ ਪਚਾਨਵੇਂ, ਚੌਵੀ ਪਚਾਨਵੇਂ, ਚੌਵੀ ਪਚਾਨਵੇਂ। ਰੰਗ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਵਰਗੇ ਸੂਟ ਦੇ ਰਹੇ ਆ। ਰੇਟ ਕਰਤਾ ਜੀ ਚੌਵੀ ਸੌ ਪਚਾਨਵੇਂ।
ਭਾਜੀ ਆਹ ਦੇਖੋ ਗੀਜ਼ਾ ਕਾਟਨ ਦਾ ਸੂਟ ਆ ਗਿਆ, ਚੈੱਕ ਕਰੋ ਡਿਜ਼ਾਈਨ ਇਹਦਾ ਕਿੱਡਾ ਸ਼ਾਨਦਾਰ ਹੈ। ਭਾਜੀ ਬਾਜ਼ਾਰ 'ਚ ਘੱਟ ਤੋਂ ਘੱਟ ਪੱਚੀ ਸੌ ਛੱਬੀ ਸੌ ਦਾ ਸੂਟ, ਸੂਟ ਦੇਣਾ ਸਿਰਫ ਤੇ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਲਓ ਜੀ, ਅੱਠ ਹਜ਼ਾਰ ਵਾਲਾ ਸੂਟ ਵੀ ਕਰਤਾ ਉਨੱਤੀ ਸੌ ਪਚਾਨਵੇਂ ਦੇ ਵਿੱਚ। ਕੋਈ ਛੇ ਹਜ਼ਾਰ ਨਹੀਂ ਲੈਣਾ, ਕੋਈ ਸੱਤ ਹਜ਼ਾਰ ਨਹੀਂ ਲੈਣਾ। ਸੇਲ ਲਾਤੀ ਆ ਪੰਜ ਦਿਨਾਂ ਦੇ ਲਈ। ਚੱਕੋ ਉਨੱਤੀ ਸੌ ਪਚਾਨਵੇਂ, ਆ ਵੀ ਉਨੱਤੀ ਸੌ ਪਚਾਨਵੇਂ, ਆ ਵੀ ਚੱਕੋ ਉਨੱਤੀ ਸੌ ਪਚਾਨਵੇਂ।
ਭਾਜੀ ਗਾਹਕ ਵੀਡੀਓ ਨੂੰ ਸ਼ੇਅਰ ਕਰਕੇ ਆਵੇ, ਦਸ ਹਜ਼ਾਰ ਦੀ ਸ਼ਾਪਿੰਗ ਕਰੇ ਟੈਚੀ, ਤੇ ਭਾਜੀ ਪੰਦਰਾਂ ਹਜ਼ਾਰ ਦੀ ਸ਼ਾਪਿੰਗ ਵੀਡੀਓ ਨੂੰ ਗਾਹਕ ਸ਼ੇਅਰ ਕਰਕੇ ਆਵੇ, ਪੰਦਰਾਂ ਹਜ਼ਾਰ ਦੀ ਸ਼ਾਪਿੰਗ ਤੇ ਬਿਲਕੁਲ ਫ੍ਰੀ ਦੇਣਾ ਡਿਨਰ ਸੈੱਟ।
ਆ ਦੇਖੋ ਜੀ, ਜਿਹੜੇ ਤੁਸੀਂ ਫਿਲਮਾਂ 'ਚ ਐਕਟਰੀਆਂ ਦੇ ਪਾਏ ਹੋਏ ਸੂਟ ਦੇਖਦੇ ਹੋ, ਬੁਟੀਕਾਂ ਵਾਲੇ ਪੀਸ ਦੇਖਦੇ ਹੋ, ਆ ਦੇਖੋ ਇਦਾਂ ਦੀਆਂ ਵੈਰਾਈਟੀਆਂ ਵੀ ਸਾਡੇ ਕੋਲ ਆ ਗਈਆਂ। ਕੋਈ ਛੇ ਛੇ ਹਜ਼ਾਰ ਨਹੀਂ ਲੈਣਾ, ਕੋਈ ਸੱਤ ਸੱਤ ਹਜ਼ਾਰ ਨਹੀਂ ਲੈਣਾ। ਚੱਕ ਲਓ ਉਨੱਤੀ ਸੌ ਪਚਾਨਵੇਂ।
ਮਹਾਰਾਜ ਆਹ ਦੇਖੋ ਡਿਜ਼ਾਈਨ ਕਿੱਡਾ ਭਾਰੀ ਡਿਜ਼ਾਈਨ ਹੈ, ਬਾਜ਼ਾਰ 'ਚ ਇਹ ਡਿਜ਼ਾਈਨ ਦਾ ਲੈਂਦੇ ਆ ਘੱਟ ਤੋਂ ਘੱਟ ਪਚਾਨਵੇਂ ਸੌ ਦਸ ਹਜ਼ਾਰ। ਚੈੱਕ ਕਰੋ ਚੀਜ਼ ਇਹ ਭਾਜੀ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਰੇਟਾਂ 'ਚ ਦੇ ਦਾਂਗੇ ਆਹ ਚੀਜ਼ਾਂ।
ਦੇਖੋ ਜੀ, ਤੁਸੀਂ ਕੈਨੇਡਾ ਤੋਂ ਆਉਣਾ, ਅਮਰੀਕਾ ਤੋਂ ਆਉਣਾ, ਤੁਸੀਂ ਸ਼ਹਿਰ ਤੋਂ ਆਉਣਾ, ਤੁਸੀਂ ਪਿੰਡ ਤੋਂ ਆਉਣਾ, ਤੁਸੀਂ ਹੈਗੇ ਆ ਰਾਇਲ ਕਲਾਸ ਕਸਟਮਰ, ਤਾਂ ਸਾਡੇ ਕੋਲ ਆ ਜਾਓ। Bajaj Fashion House ਤੇ ਆਉਣ ਦੇ ਫਾਇਦੇ ਕੀ ਆ? ਤੁਹਾਨੂੰ ਦੋ ਸੌ ਰੁਪਏ ਦਾ ਸੂਟ ਤਾਂ ਅਸੀਂ ਦੇਤਾ, ਉਦੋਂ ਹੈਵੀ ਹੈਵੀ ਚੀਜ਼ਾਂ ਦੇਖੋ, ਚੀਜ਼ਾਂ ਚੈੱਕ ਕਰੀਏ ਤੁਸੀਂ ਬਸ ਜਲਦੀ ਜਲਦੀ ਤੁਹਾਨੂੰ ਅਸੀਂ ਪੀਸ ਖੋਲ ਖੋਲ ਕੇ ਦਿਖਾਣੇ ਆ। ਵੀ ਦੇਖੋ ਡਿਜ਼ਾਈਨ ਸੈੱਟ ਕਰੋ, ਡਿਜ਼ਾਈਨ ਚੈੱਕ ਕਰੋ, ਟੌਪ ਟੌਪ ਦੀਆਂ ਚੀਜ਼ਾਂ, ਸ਼ਿਮਰ ਦੇ ਸੂਟ, ਸਿਲਕ ਦੇ ਸੂਟ, ਬਰੋਕਰ ਦੇ ਸੂਟ, ਹਰ ਤਰ੍ਹਾਂ ਦੀਆਂ ਵੈਰਾਈਟੀਆਂ ਆ ਗਈਆਂ। ਡਿਜ਼ਾਈਨ ਬਹੁਤ ਸੋਹਣੇ ਸੋਹਣੇ, ਜਿਹੜੀਆਂ ਕੁੜੀਆਂ ਚਿੜੀਆਂ ਕਹਿੰਦੀਆਂ ਸਾਡੇ ਸੂਟ ਪਾਏ ਹੋਣ, ਪਤਾ ਲੱਗੇ ਵੀ ਹਾਂ ਵੀ ਵਿਆਹ ਦੇ ਵਿੱਚ ਆਏ ਆ। ਸੂਟਾਂ ਦੇ ਨਾਲ ਟੌਪ ਟੌਪ ਦੇ ਡਿਜ਼ਾਈਨਰ ਦੁਪੱਟੇ, ਚੀਜ਼ਾਂ ਦੇਣੀਆਂ ਬਹੁਤ ਘੈਂਟ ਘੈਂਟ।
ਰੇਟ ਕਰਤੇ ਆ ਬਾਜ਼ਾਰ ਨਾਲੋਂ ਅੱਧੇ, ਨਾਲ ਲਾਤੀਆਂ ਆਫਰਾਂ। ਦਸ ਹਜ਼ਾਰ ਦੀ ਸ਼ਾਪਿੰਗ ਕਰ ਲਓ, ਟੈਚੀ ਫ੍ਰੀ ਲੈ ਜਾਓ। ਪੰਦਰਾਂ ਹਜ਼ਾਰ ਦੀ ਸ਼ਾਪਿੰਗ ਨਾਲ ਡਿਨਰ ਸੈੱਟ ਫ੍ਰੀ ਲੈ ਜਾਓ। ਵੈਡਿੰਗ ਸੂਟ ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਚੱਕੋ ਜੀ, ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਰੇਟ ਕਰਦੇ ਆ। ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਵੇਟ ਦਾ ਕੱਪੜਾ ਲੈਣਾ, ਤੁਸੀਂ ਦੁਕਾਨਾਂ ਚਲਾ ਰਹੇ ਹੋ, ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਲੈਣਾ ਲੋਹੜੀ ਦੇ ਤਿਉਹਾਰ ਤੇ ਕੱਪੜਾ, ਛੇਤੀ ਛੇਤੀ ਪਹੁੰਚੋ, ਬਹੁਤ ਵੱਡੇ ਫਾਇਦੇ ਆ। Bajaj Fashion House ਆ ਜਾਓ, MAUR MANDI। ਆ ਸਾਰਾ ਹੀ ਸਮਾਨ ਅੱਧੇ ਰੇਟਾਂ ਤੋਂ ਵੀ ਘੱਟ, ਇੱਕ ਲੱਖ ਦਾ ਕੱਪੜਾ ਪੈਂਤੀ ਹਜ਼ਾਰ ਚ, ਦਸ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਅਟੈਚੀ ਫ੍ਰੀ। ਤੁਸੀਂ ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰਦੇ ਆ, ਡਿਨਰ ਸੈੱਟ ਫ੍ਰੀ। ਮਤਲਬ ਬਹਿਆ ਬਹਿਆ ਕਰਤੀ ਆ, ਆ ਕੇ ਫਾਇਦੇ ਲੈ ਜਾਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, MAUR MANDI।